ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ ਰਹਿ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅੰਤ ਨੇੜੇ ਹੈ, ਅਗਲੇ ਪੰਜ ਸਾਲਾਂ 'ਚ ਪਾਣੀ ਦੀ ਇੱਕ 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 ਬੂੰਦ ਲਈ ਵੀ ਤਰਸੇਗਾ ਕਾਬਲ, ਹੈਰਾਨ ਕਰ ਦੇਵੇਗੀ ਰਿਪੋਰਟ। ਦੁਨੀਆ 'ਚ ਪੌਣ ਪਾਣੀ ਪਰਿਵਰਤਨ ਕਾਰਨ ਪਾਣੀ ਦੀ ਉਪਲਬਧਤਾ ਹੋਰ ਵੀ ਘਟਣ ਦੀ ਸੰਭਾਵਨਾ ਹੈ। ਕੁਝ ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਪਾਣੀ ਦੀ ਘਾਟ ਕਾਰਨ ਭਵਿੱਖ 'ਚ ਜੰਗ ਹੋ ਸਕਦੀ ਹੈ। ਇਸ ਦੌਰਾਨ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਸ ਵਿੱਚ ਅਫਗਾਨਿਸਤਾਨ ਦੀ ਰਾਜਧਾਨੀ ਕਾਬਲ 'ਚ ਪਾਣੀ ਦੀ ਕਮੀ ਨੂੰ ਲੈ ਕੇ ਗਹਿਰੀ ਚਿੰਤਾ ਪ੍ਰਗਟਾਈ ਗਈ ਹੈ। ਏ ਮਰਸੀ ਕਾਰਪਸ ਦੀ ਰਿਪੋਰਟ ਮੁਤਾਬਕ ਕਾਬਲ ਅਗਲੇ ਪੰਜ ਸਾਲਾਂ 'ਚ ਪਾਣੀ ਦੀ ਘਾਟ ਨਾਲ ਜੂਝਣ ਵਾਲਾ ਪਹਿਲਾ ਆਧੁਨਿਕ ਸ਼ਹਿਰ ਹੋ ਸਕਦਾ ਹੈ। ਇਸ ਦਾ ਮਤਲਬ ਹੈ ਕਿ ਦੋ ਹਜ਼ਾਰ ਤੀਹ 'ਚ ਕਾਬਲ ਪੂਰੀ ਤਰ੍ਹਾਂ ਸੁੱਕ ਜਾਵੇਗਾ ਤੇ ਉੱਥੇ ਉੱਥੋਂ ਦੇ ਲੋਕ ਪਾਣੀ ਦੀ ਇੱਕ ਬੂੰਦ ਲਈ ਵੀ ਤਰਸਣਗੇ। ਪੌਣ ਪਾਣੀ ਪਰਿਵਰਤਨ ਤੇ ਦਹਾਕਿਆਂ ਤੋਂ ਚੱਲ ਰਹੇ ਸੰਘਰਸ਼ ਨੇ ਕਾਬਲ ਦੀ ਜਲ ਸਮੱਸਿਆ ਨੂੰ ਹੋਰ ਵੀ ਗਹਿਰਾ ਕਰ ਦਿੱਤਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਇਸ ਸਮੱਸਿਆ ਦਾ ਹੱਲ ਛੇਤੀ ਨਾ ਕੀਤਾ ਗਿਆ ਤਾਂ ਲੱਖਾਂ ਲੋਕ ਹਿਜਰਤ ਕਰ ਸਕਦੇ ਹਨ। ਰਿਪੋਰਟ ਅਨੁਸਾਰ ਪੌਣ ਪਾਣੀ ਪਰਿਵਰਤਨ ਤੇ ਪਾਣੀ ਦੇ ਬਹੁਤ ਜ਼ਿਆਦਾ ਇਸਤੇਮਾਲ ਕਾਰਨ ਕਾਬਲ 'ਚ ਗਰਾਊਂਡ ਵਾਟਰ ਲੈਵਲ 'ਚ ਭਾਰੀ ਗਿਰਾਵਟ ਆਈ ਹੈ। ਪਿਛਲੇ ਇੱਕ ਦਹਾਕੇ 'ਚ ਕਾਬਲ ਦਾ ਭੂ-ਜਲ ਨੂੰ ਇਕੱਠਾ ਕਰਨ ਵਾਲੀਆਂ ਚੱਟਾਨਾਂ ਜਾਂ ਮਿੱਟੀ ਦੀ ਇੱਕ ਪਰਤ ਤੀਹ ਮੀਟਰ ਤੱਕ ਡਿੱਗ ਗਿਆ ਹੈ। ਇਸ ਤੋਂ ਇਲਾਵਾ ਸ਼ਹਿਰ ਦੇ ਲਗਭਗ ਅੱਧੇ ਬੋਰਵੈੱਲ ਸੁੱਕ ਗਏ ਹਨ। ਇਹ ਬੋਰਵੈੱਲ ਉੱਥੇ ਰਹਿਣ ਵਾਲੀਆਂ ਰਹਿਣ ਵਾਲਿਆਂ ਲਈ ਪੀਣ ਯੋਗ ਪਾਣੀ ਦਾ ਮੁੱਖ ਸਰੋਤ ਹਨ। ਜੇਕਰ ਇਹ ਸਥਿਤੀ ਜਾਰੀ ਰਹੀ ਤਾਂ ਦੋ ਹਜ਼ਾਰ ਤੀਹ ਤੱਕ ਜ਼ਮੀਨਾਂ ਹੇਠਾਂ ਮੌਜੂਦ ਪਾਣੀ ਦੇ ਸਰੋਤ ਪੂਰੀ ਤਰ੍ਹਾਂ ਸੁੱਕ ਜਾਣਗੇ ਤੇ ਕਾਬਲ ਦੀ ਹੋਂਦ 'ਤੇ ਖ਼ਤਰਾ ਹੋ ਸਕਦਾ ਹੈ। ਰਿਪੋਰਟ ਵਿੱਚ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਸ਼ਹਿਰ 'ਚ ਜਲ ਸੰਕਟ ਕਾਰਨ ਲਗਭਗ ਤੀਹ ਲੱਖ ਅਫਗਾਨੀ ਹਿਜਰਤ ਕਰ ਸਕਦੇ ਹਨ। ਤੇਜ਼ੀ ਨਾਲ ਵਧਦੀ ਜਨਸੰਖਿਆ, ਪੌਣ ਪਾਣੀ ਬਦਲਾਅ, ਸਰਕਾਰ ਦੀਆਂ ਨਾਕਾਮੀਆਂ। ਦੋ ਹਜ਼ਾਰ ਇੱਕ ਵਿੱਚ ਕਾਬਲ ਦੀ ਜਨਸੰਖਿਆ ਦਸ ਲੱਖ ਤੋਂ ਘੱਟ ਸੀ ਤੇ ਜੋ ਅੱਜ ਲਗਭਗ ਸੱਠ ਲੱਖ ਹੋ ਗਈ ਹੈ। ਪੰਜ ਸੌ ਤੋਂ ਵੱਧ ਬੋਤਲਬੰਦ ਪਾਣੀ ਜਾਂ ਸਾਫਟ ਡਰਿੰਕ ਕੰਪਨੀਆਂ ਪਾਣੀ ਦਾ ਇਸਤੇਮਾਲ ਕਰ ਰਹੀਆਂ ਹਨ। ਇੱਕ ਕੰਪਨੀ ਸਾਲਾਨਾ ਇੱਕ ਅਰਬ ਲੀਟਰ ਪਾਣੀ ਕੱਢਦੀ ਹੈ। ਗਰੀਨ ਹਾਊਸ ਦੀ ਸਾਲਾਨਾ ਚਾਰ ਅਰਬ ਲੀਟਰ ਪਾਣੀ ਲੈ ਰਹੇ ਹਨ। ਕਾਬਲ 'ਚ ਫੈਲਿਆ ਜਲ ਪ੍ਰਦੂਸ਼ਣ, ਅੱਸੀ ਫੀਸਦੀ ਭੂ-ਜਲ ਅਸੁਰੱਖਿਅਤ, ਪਾਣੀ 'ਚ ਸੀਵੇਜ ਤੇ ਆਰਸੈਨਿਕ ਦੀ ਮਾਤਰਾ ਬਹੁਤ ਜ਼ਿਆਦਾ। ਏ ਮਰਸੀ ਕਾਰਪਸ ਦੀ ਰਿਪੋਰਟ ਮੁਤਾਬਕ ਕਾਬਲ 'ਚ ਭੂ-ਜਲ ਨੂੰ ਭਰਨ ਵਾਲੀਆਂ ਤਿੰਨ ਨਦੀਆਂ ਕਾਬਲ ਨਦੀ, ਪਗਮਨ ਨਦੀ ਤੇ ਲੋਗਰ ਨਦੀ ਹਿੰਦੂ ਕੁਸ਼ ਪਹਾੜੀਆਂ ਤੋਂ ਆਉਣ ਵਾਲੀ ਬਰਫ਼ ਤੇ ਗਲੇਸ਼ੀਅਰ ਦੇ ਪਿਘਲਣ ਵਾਲੇ ਪਾਣੀ 'ਤੇ ਬਹੁਤ ਜ਼ਿਆਦਾ ਨਿਰਭਰ ਹਨ। ਅਕਤੂਬਰ ਦੋ ਹਜ਼ਾਰ ਤੇਈ ਤੋਂ ਜਨਵਰੀ ਦੋ ਹਜ਼ਾਰ ਚੌਵੀ ਦੇ ਵਿਚਕਾਰ ਅਫਗਾਨਿਸਤਾਨ ਪਿਛਲੇ ਸਾਲਾਂ ਦੀ ਤੁਲਨਾ 'ਚ ਭਰ ਸਰਦੀਆਂ ਦੇ ਮੌਸਮ 'ਚ ਔਸਤ ਬਰਸਾਤ ਦਾ ਸਿਰਫ਼ ਉਨਤਾਲੀ ਤੋਂ ਸੱਠ ਫੀਸਦੀ ਫੀਸਦੀ ਹੀ ਮਿਲਿਆ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।